ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੱਖਾ, ਇਹ ਪਿੰਡ ਲੁਧਿਆਣੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਜਗਰਾਉਂ ਪੈਂਦੀ ਹੈ। ਲੱਖੇ ਪਿੰਡ ਦੇ ਨੇੜ ਪਿੰਡ ਚੱਕਰ ਵੀ ਆਉਂਦਾ ਹੈ, ਗੁਰਦੁਆਰਾ ਮਹਿਦੀਆਣਾ ਸਾਹਿਬ, ਇਹ ਤੋਂ ਇਲਾਵਾ ਮਾਣੂਕੇ ਸੰਧੂ, ਇਹ ਪਿੰਡ ਇਹਦੇ ਆਸ-ਪਾਸ ਹੈ। ਰਾਏਕੋਟ, ਝੋਰੜਾਂ, ਬੱਸੀਆਂ, ਇਧਰਲੇ ਪਾਸੇ ਦੇ ਇਹ ਪਿੰਡਾਂ ਦੇ ਵਿੱਚ ਲੱਖਾ ਪਿੰਡ ਆਉਂਦਾ ਹੈ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ ਦੋਸਤੋ, ਤਾਂ ਤੁਸੀਂ ਖੇਤੀਬਾੜੀ ਦੇ ਸੰਦ ਦੇਖ ਰਹੇ ਹੋ, ਤਾਂ ਇਹਦਾ ਮਤਲਬ ਬਾਈ ਜੀ ਹੋਰੀ ਖੇਤੀਬਾੜੀ ਦਾ ਕੰਮ ਕਰਦੇ ਆ। ਨਾਲ ਪਸ਼ੂ ਪਾਲਣ ਦਾ ਕਿੱਤਾ ਜਿਹੜਾ ਉਹ ਸਹਾਇਕ ਧੰਦੇ ਦੇ ਤੌਰ ਤੇ ਹੈ, ਤਾਂ ਉਹ ਵੀ ਨਾਲ ਰੱਖੇ ਹੋਏ ਆ। ਅੱਜ ਜਿਹੜੀ ਵੀਡੀਓ ਬਣ ਰਹੀ ਹੈ ਇਹਦੇ 'ਚ ਤਿੰਨ ਤਾਂ ਵਹਿੜਾਂ ਸਾਹਮਣੇ ਤੁਸੀਂ ਦੇਖ ਲਓ, ਇੱਕ ਝੋਟੀ ਗੱਭਣ ਹੈ, ਇਹ ਚਾਰ ਨਗ ਪਸ਼ੂਆਂ ਦੇ ਵਿੱਚੋਂ ਵਿਕਾਊ ਹੈ। ਸੋਨਾਲੀਕਾ ਟਰੈਕਟਰ ਹੈ ਦੋਸਤੋ ਇੱਕ, ਨਾਲ ਉਹਦੇ ਜਿਹੜਾ ਰੋਟਾਵੇਟਰ ਹੈ। ਇਹ ਤੋਂ ਇਲਾਵਾ ਸਵਰਾਜ 855 ਇਹ ਵੀ ਬਾਈ ਜੀ ਹੋਰਾਂ ਨੇ ਵੇਚਣਾ। ਤੇ ਮੈਂ ਇੱਕ ਜਿਹੜੀ ਇਹ ਸਾਈਲੇਜ ਵਾਲੀ ਮਸ਼ੀਨ ਹੈ ਮੱਕੀ ਕੁਤਰਨ ਵਾਲੀ 4x4, ਤੁਹਾਨੂੰ ਸਾਹਮਣੇ ਸਟਿੱਕਰ ਲੱਗੇ ਦਿਸਦੇ ਹੋਣਗੇ, ਟਾਇਰਾਂ ਤੋਂ ਪਤਾ ਲੱਗਦਾ ਵੀ ਹਜੇ ਨਵੀਂ ਮਸ਼ੀਨ ਹੈ। ਮਾਡਲ ਬਾਈ ਤੋਂ ਪੁੱਛ ਲਾਂਗੇ, ਡਿਟੇਲ ਇਹਦੀ ਵੀਰ ਤੋਂ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਜਿਹੜਾ ਵੀ ਇਹਨਾਂ ਚੋਂ ਕੋਈ ਸੰਦ ਸਾਧਨ ਜਿਹੜਾ ਪਸੰਦ ਆਉਂਦਾ, ਖਰੀਦਣਾ ਚਾਹੁੰਦਾ, ਤਾਂ ਵੀ ਤੁਸੀਂ ਇਹਨਾਂ ਨਾਲ ਸੰਪਰਕ ਕਰ ਲਓਗੇ। ਜੇ ਕੋਈ ਭਰਾ ਪਸ਼ੂ ਖਰੀਦਣੇ ਚਾਹੁੰਦਾ ਤਾਂ ਵੀ ਕੰਟੈਕਟ ਕਰ ਲਿਓ। ਆਓ ਡਿਟੇਲ ਪੁੱਛ ਕੇ, ਬੇਸਿਕ ਇਨਫੋਰਮੇਸ਼ਨ ਵੀਡੀਓ ਚੋਂ ਮਿਲ ਜਾਣੀ ਹੈ। ਮਸ਼ੀਨਰੀ ਖਰੀਦਣੀ ਹੈ ਜਾਂ ਪਸ਼ੂ ਖਰੀਦਣੇ ਆ, ਤਸੱਲੀ ਕਰਨ ਦਾ ਹੱਕ ਹੁੰਦਾ ਤੇ ਉਹ ਤੁਸੀਂ ਆ ਕੇ ਕਰ ਲੈਣਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ ਆਪਾਂ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਵੀਰੇ ਗੁਰਤੇਜ ਸਿੰਘ।
ਠੀਕ ਹੈ ਗੁਰਤੇਜ ਬਾਈ, ਅੱਜ ਆਪਾਂ ਕਾਫੀ ਕੁਛ ਵੇਚਣ ਲੱਗੇ ਹਾਂ, ਜਿਹਦੇ 'ਚ ਇੱਕ ਮਸ਼ੀਨ, ਇਹਦੇ ਬਾਰੇ ਪਹਿਲਾਂ ਜਾਣਕਾਰੀ ਲਵਾਂਗੇ, ਦੋ ਟਰੈਕਟਰ ਹੈ ਤੇ ਚਾਰ ਆਪਣੇ ਕੋਲ ਪਸ਼ੂ ਵੀ ਹੈਗੇ ਹਨ।
ਹਾਂਜੀ ਵੀਰੇ।
ਜਿਹੜੀ ਇਹ ਮਸ਼ੀਨ ਹੈ ਕਿਹੜਾ ਮਾਡਲ ਹੈ ਇਹ?
ਇਹ ਵੀਰੇ 23 ਮਾਡਲ ਹੈ ਜੀ।
2023 ਮਾਡਲ ਹੈ।
ਹਾਂਜੀ ਵੀਰੇ, ਦੋ ਸੀਜ਼ਨ ਲੱਗੇ ਹੋਏ ਆ।
ਠੀਕ ਹੈ, 23 ਤੇ 24 ਦੇ ਵਿੱਚ ਮੱਕੀ ਇਹਦੇ ਨਾਲ ਕੁਤਰੀ ਹੈ ਆਪਾਂ, ਵੱਢੀ ਹੈ।
ਹਾਂਜੀ ਵੀਰੇ।
4x4।
ਹਾਂਜੀ ਵੀਰੇ, 4x4 ਆ ਜੀ।
ਅੱਛਾ, ਤੁਸੀਂ ਦੋ ਸੀਜ਼ਨ ਲਾਏ ਆ, ਆਪਾਂ ਨੂੰ ਪਤਾ ਜੋ ਕਣਕ ਵਾਲੀ ਮੱਕੀ ਆ ਜਾਂਦੀ ਉਦੋਂ ਥੋੜਾ ਜਿਹਾ ਮੀਂਹ ਦਾ ਟਾਈਮ ਆ ਜਾਂਦਾ ਹੈ।
ਹਾਂਜੀ ਵੀਰੇ।
4x4 ਹੋਣ ਕਰਕੇ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਾ ਨਾ ਵੀਰੇ, ਇਹ ਤਾਂ 4x4 ਆ, ਇਹਨੂੰ ਤਾਂ ਕਾਹਦੀ ਦਿੱਕਤ ਪੈਣੀ ਹੈ ਜੀ।
ਸਹੀ ਹੈ, ਠੀਕ ਹੈ।
ਹਾਂਜੀ।
ਵੈਸੇ
ਇਹਦਾ ਵਾ ਟਰਾਲੀਆਂ ਆਉਣ ਵਾਲੀਆਂ ਚਾਹੀਦੀਆਂ ਜੀ, ਇਹਦਾ ਵੱਢੀ ਤੁਰੀ ਜਾਂਦੀ ਹੈ ਜੀ।
ਅੱਛਾ, ਠੀਕ ਹੈ, ਮਤਲਬ ਟਰਾਲੀਆਂ ਦੋਸਤੋ ਵਾਕਈ ਪਹੁੰਚੀ ਜਾਣ ਤਾਂ ਫਿਰ, ਕਿਉਂਕਿ ਇਹਨੇ ਚਾਰ ਓਰੇ ਲਿਜਾਣੇ ਹੁੰਦੇ, ਚਾਰ ਸਿਆੜ ਹੀ ਲਿਜਾਂਦੀ ਕਿ ਨਹੀਂ?
ਹਾਂਜੀ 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 ਵੀਰੇ, ਚਾਰ ਸਿਆੜ ਆ ਜੀ।
ਠੀਕ ਹੈ, ਚਾਲੂ ਹਾਲਤ ਚ ਆ ਬਾਈ ਵੈਸੇ ਤਾਂ ਹੁਣ ਕਿਉਂਕਿ
ਤੇ ਹਾਂਜੀ ਹਾਂਜੀ ਵੀਰੇ, ਚਾਲੂ ਹਾਲਤ ਹੈ ਵੀਰੇ। ਇੱਕ ਇਹਦੀ ਮਤਲਬ ਹਾਈਡ੍ਰੋਲਿਕ ਮਗਰ ਹੁੱਕ ਲੱਗੀ ਵੀ ਆ, ਨਹੀਂ ਪਹਿਲੇ ਮਾਡਲ 'ਚ ਮਤਲਬ ਹੈ ਨਹੀਂ ਸੀਗੀਆਂ।
ਠੀਕ। ਅੱਛਾ ਅੱਛਾ, ਉਹ ਵੀ ਲੱਗੀ ਵੀ ਆ, ਉਹ ਆਪਾਂ ਦਿਖਾ ਹੀ ਦਿੰਨੇ ਆ।
ਤੇ ਉਹ ਹਾਂਜੀ ਹਾਂਜੀ ਹਾਂਜੀ
ਦੋਸਤੋ ਟਾਇਰ ਦੇਖੋ ਤੁਸੀਂ, ਹਜੇ ਵਧੀਆ ਟਾਇਰ ਪਏ ਆ।
ਹਾਈਡ੍ਰੋਲਿਕ ਹੁੱਕ ਲੱਗੀ ਆ, ਮਤਲਬ ਟਰਾਲੀਆਂ ਪਾਉਣੀਆਂ ਸੌਖੀਆਂ ਹੈ।
ਹਾਂਜੀ, ਮਤਲਬ ਜਿਵੇਂ ਮਰਜ਼ੀ ਤਾਂਹ ਠਾਂਹ ਨੂੰ ਵੀਰੇ ਕਰ ਸਕਦੇ ਹਾਂ ਆਪਾਂ।
ਸਹੀ ਹੈ। ਸੋ ਇਹ ਇਹਦਾ ਲੀਵਰ ਆ ਗਿਆ ਤੇ ਇਹ ਤੁਸੀਂ ਦੇਖੋਗੇ ਇਧਰੋਂ ਹਾਈਡ੍ਰੋਲਿਕ ਸਿਸਟਮ ਹੈ, ਜਿਹਦੇ ਨਾਲ ਹੁੱਕ ਉੱਤੇ ਨੀਵੇਂ ਥਾਂ ਤੇ ਉੱਚੇ ਥਾਂ ਤੇ ਹੋ ਸਕਦੀ ਹੁੰਦੀ ਹੈ, ਜਿਹਦੇ ਨਾਲ ਟਰਾਲੀ ਪਾਉਣੀ ਸੌਖੀ।
ਹਾਂਜੀ ਹਾਂਜੀ, ਇਹ ਲੀਵਰਾਂ ਨਾਲ ਹੀ। ਹਾਂਜੀ, ਸਾਰੀ ਹਾਈਡ੍ਰੋਲਿਕ ਆ ਵੀਰੇ, ਮਤਲਬ ਬੂਮ ਬਾਮ ਇੱਧਰ ਉੱਧਰ ਨੂੰ ਕਰਨ ਨੂੰ ਸਾਰੀ ਹਾਈਡ੍ਰੋਲਿਕ ਹੀ ਹੈ ਜੀ।
ਠੀਕ ਹੈ। ਇਹ ਕਿੰਨੀ ਪਾਵਰ ਦਾ ਇੰਜਨ ਹੋਊਗਾ ਇਹਦੇ ਚ ਬਾਈ?
ਇਹਦਾ ਵੀਰੇ ਲਾਲ ਹੀਨੋ ਦਾ 180 ਪਾਵਰ ਦਾ ਇੰਜਨ ਆ ਵੀਰੇ।
ਲਾਲ ਹੀਨੋ 180 ਸੀਸੀ ਦਾ ਇੰਜਨ।
ਹਾਂਜੀ, ਹਾਂ ਹਾਂਜੀ ਵੀਰੇ।
ਠੀਕ ਹੈ। ਸੋ ਇਹ ਗੁਰਤੇਜ ਭਾਈ, ਇਹ ਮਸ਼ੀਨ ਆਪਾਂ ਵੇਚਣੀ ਹੈ ਤੇ ਕੀ ਇਹਦਾ ਰੇਟ ਸੋਚਿਆ ਆਪਾਂ, ਕੀ ਕੀਮਤ ਰੱਖੀ ਹੈ?
ਇਹਦੀ ਵੀਰੇ ਕੀਮਤ ਮਤਲਬ ਫੋਨ ਤੇ ਹੀ ਕਰਾਂਗੇ ਜੀ ਕੋਈ।
ਜਿਹੜਾ ਵੀਰ ਖਰੀਦਣਾ ਚਾਹੁੰਦਾ ਉਹ ਇੱਥੇ ਆ ਜੇ, ਹੈ ਨਾ?
ਹਾਂਜੀ, ਜਿਹੜਾ ਖਰੀਦਣਾ ਚਾਹੁੰਦਾ ਵੀਰੇ ਫੋਨ ਕਰੇ ਤੇ ਫੋਨ ਤੇ ਕਰਾਂਗੇ।
ਠੀਕ ਹੈ, ਓਕੇ। ਸੋ ਦੋਸਤੋ, ਇਹ ਮਸ਼ੀਨ 2023 ਮਾਡਲ ਹਠੂਰ ਦੀ ਬਣੀ ਵੀ ਹੈ, KSM agriculture works, Jagraon road, Hathoor, 4x4। ਚਲਾ ਕੇ ਤੁਸੀਂ ਦੇਖ ਲਓਗੇ ਹੁਣ, ਕਿਉਂਕਿ ਅੰਦਰੋਂ ਹੀ ਇਹਨੂੰ ਬਾਹਰ ਕੱਢਿਆ। ਵੈਸੇ ਇਹਦਾ ਰੰਗ ਰੋਗਨ ਵੀ ਜਿਹੜਾ ਉਹ ਬਿਲਕੁਲ ਨਵਾਂ ਪਿਆ, ਕਿਉਂਕਿ 2023 ਮਾਡਲ ਹੈ, 2 ਸਾਲਾਂ 'ਚ ਇਹਨੂੰ ਹੋਣਾ ਕੀ ਹੈ। ਮਸ਼ੀਨਰੀ ਹੈ, ਲੋਹਾ ਮਜ਼ਬੂਤ ਹੁੰਦਾ ਤੇ ਜਿਹੜਾ ਉਸੇ ਤਰ੍ਹਾਂ ਪਏ ਰਹਿੰਦੇ ਆ। ਆਜੋ ਆਪਾਂ ਬਾਈ ਤੋਂ ਸਵਰਾਜ 855 ਬਾਰੇ ਜਾਣਕਾਰੀ ਲੈਂਦੇ ਆ। ਬਾਈ, ਜਿਹੜਾ ਇਹ ਟਰੈਕਟਰ ਆਪਾਂ ਪਹਿਲਾਂ ਦਿਖਾਉਣਾ ਸਵਰਾਜ 855, ਮਾਡਲ ਕਿਹੜਾ ਹੈ?
ਇਹ ਵੀਰੇ 12 ਮਾਡਲ ਆ ਜੀ।
2012 ਮਾਡਲ।
ਹਾਂਜੀ ਬਾਈ।
ਫਸਟ ਓਨਰ ਹੈ ਜਾਂ ਆਪਾਂ ਖਰੀਦਿਆ ਸੀ?
ਇਹ ਬਈ ਖਰੀਦਾ ਸੀਗਾ ਅਸੀਂ, ਮਤਲਬ 2 ਕੁ ਸਾਲ ਹੋ ਗਏ ਜੀ।
2 ਸਾਲ ਹੋ ਗਏ ਖਰੀਦਿਆ ਸੀਗਾ, ਹੁਣ ਆਪਾਂ ਇਹਨੂੰ ਵੇਚ ਦੇਣਾ।
ਹਾਂਜੀ ਹਾਂਜੀ, ਮੈਂ ਟਰੈਕਟਰ ਬਹੁਤ ਵਧੀਆ ਹਾਲਤ ਦਾ ਵੀਰੇ, 4-5 ਕਿੱਲੇ ਦੀ ਵਾਹੀ ਆ ਮਤਲਬ ਇਹ ਕਰਦੇ ਆ। ਇਹ ਮੇਰੇ ਚਾਚੇ ਕੋਲ ਆ ਜੀ।
ਠੀਕ ਹੈ,
ਹਾਂਜੀ, ਮਤਲਬ ਜ਼ਿਆਦਾ ਚੱਲਿਆ ਵੀ ਨਹੀਂ ਗਾ ਵੀਰੇ, ਵੀ ਵਧੀਆ ਕਿਸਾਨ ਕੋਲੇ ਸੀਗਾ ਜੀ, ਥੋੜੀ ਖੇਤੀ ਵਾਲੇ ਕੋਲੇ ਸੀ।
ਠੀਕ ਹੈ, ਠੀਕ ਹੈ, ਓਕੇ ਓਕੇ। ਸੋ ਦੋਸਤੋ, 4-5 ਕਿੱਲਿਆਂ ਦੀ ਵਾਹੀ ਬਾਈ ਜੀ ਹੋਰੀ ਕਹਿੰਦੇ ਵੀ ਇਹਦੇ ਨਾਲ ਕਰਦੇ ਰਹੇ ਆ। ਏਡੇ ਟਰੈਕਟਰ ਨੂੰ ਪਰਵਾਹ ਤਾਂ ਕੋਈ ਨਹੀਂ, ਜਿੰਨਾ ਮਰਜ਼ੀ ਵਾਹਣ ਵਾਲੋ, ਤੇ ਬਾਕੀ ਹੈ ਵੀ ਸ਼ੌਕੀਨ ਵੀਰ ਕੋਲ ਹੀ ਰਿਹਾ, ਸ਼ੌਂਕ ਨਾਲ ਹੀ ਇਹਨੂੰ ਰੱਖਿਆ।
ਹਾਂਜੀ ਵੀਰੇ, ਬਾਕੀ ਤੂੜੀ ਤਾੜੀ ਵਾਲੀ ਤੇ ਨਹੀਂ ਚੱਲਿਆ ਹੈਗਾ।
ਅੱਛਾ, ਤੂੜੀ ਵਾਲੀ ਤੇ ਨਹੀਂ ਚੱਲਿਆ।
ਨਾ, ਬਿਲਕੁਲ ਨਹੀਂ ਚੱਲਿਆ ਹੈਗਾ, ਜਿਵੇਂ ਬਾਈ ਮਤਲਬ ਘਰੇਲੂ ਹੀ ਵਾਹੀ ਤੇ ਚੱਲਿਆ ਹੈਗਾ ਜੀ।
ਠੀਕ ਹੈ, ਓਕੇ। ਸੋ ਇਹ ਟਰੈਕਟਰ ਤੁਸੀਂ ਦੇਖ ਲਓ, ਟਾਇਰ ਵੀ ਚੰਗੀ ਕੰਡੀਸ਼ਨ 'ਚ ਹੀ ਪਏ ਆ, ਹਜੇ ਕੋਈ ਬਦਲਾਉਣ ਦੀ ਲੋੜ ਨਹੀਂ ਜਿਹੜਾ ਭਰਾ ਖਰੀਦੂਗਾ। ਬਾਕੀ ਆ ਕੇ ਤੁਸੀਂ ਮਸ਼ੀਨਰੀ ਨੂੰ ਦੇਖਣਾ ਹੁੰਦਾ ਤਾਂ ਉਹ ਤੁਸੀਂ ਦੇਖ ਲਓਗੇ। ਸੋ ਇਹ 2012 ਮਾਡਲ ਦੋਸਤੋ 855 ਸਵਰਾਜ, ਇਹ ਪੰਜਾਬ ਨੰਬਰ ਹੀ ਹੈ ਬਾਈ ਵੈਸੇ?
ਹਾਂਜੀ ਵੀਰੇ, ਪੰਜਾਬ ਨੰਬਰ ਹੈ ਜੀ।
ਓਕੇ, ਪੰਜਾਬ ਨੰਬਰ ਹੈ। ਉਹ ਜਿਹੜਾ ਵੀਰ ਖਰੀਦਣਾ ਚਾਹਵੇ ਤਾਂ ਇਹਦੇ ਲਈ ਵੀ ਸੰਪਰਕ ਤੁਸੀਂ ਵੀਰ ਨਾਲ ਕਰ ਸਕਦੇ ਹੋ। ਰੰਗ ਜਿਹੜਾ ਬਹੁਤਾ ਚੱਲਣ ਨਾਲ ਦੋਸਤੋ ਇਹ ਚੀਜ਼ਾਂ ਹੀ ਘਸਣੀਆਂ ਹੁੰਦੀਆਂ। ਤੁਸੀਂ ਦੇਖੋ ਇਹਨਾਂ ਤੇ ਵੀ ਰੰਗ ਹਜੇ ਉਵੇਂ ਪਿਆ, ਉਹ ਰੇਸ ਦੇ ਉੱਤੇ ਸ਼ੌਂਕ ਨਾਲ ਰੱਖਿਆ ਹੋਇਆ ਟਰੈਕਟਰ ਹੈ। ਜਿਹੜਾ ਵੀਰ ਖਰੀਦਣਾ ਚਾਹਵੇ ਤਾਂ ਸੰਪਰਕ ਵੀਰ ਨਾਲ ਕਰ ਸਕਦੇ ਹੋ ਤੁਸੀਂ। ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦੇ, ਇਹਨਾਂ ਤੇ ਤੁਸੀਂ ਕਾਲ ਕਰਨੀ ਹੈ। ਇੱਕ ਸੋਨਾਲੀਕਾ ਟਰੈਕਟਰ ਹੈ ਦੋਸਤੋ, RX ਹੈ ਬਾਈ ਇਹ?
ਹਾਂਜੀ ਵੀਰੇ, RX 750 50 ਦਾ ਜੀ।
ਇਹ 91 ਮਾਲਕ ਦੇ ਨਾਲ।
ਇਹ ਮਤਲਬ ਵੀਰੇ ਆਪਾਂ ਹੀ ਕਢਾਇਆ ਸੀਗਾ ਤੇ।
ਅੱਛਾ, ਨਵਾਂ ਹੀ ਕਢਾਇਆ ਸੀ ਆਪਾਂ 2012 ਚ, 12 ਚ ਕਢਾਇਆ ਸੀ ਨਵਾਂ।
ਹਾਂਜੀ ਹਾਂਜੀ ਵੀਰੇ, ਨਵੇਂ 12 ਮਾਡਲ ਹੈ ਜੀ। ਹਾਂਜੀ ਵੀਰੇ, ਮਤਲਬ ਵਾਹੀ ਤੇ ਚੱਲਿਆ ਵੀਰੇ, ਕੋਈ ਮਤਲਬ ਆਪਾਂ ਤੂੜੀ ਤਾੜੀ ਵਾਲੀ ਤੇ ਕੋਈ ਉਦਾਂ ਦਾ ਮਤਲਬ ਨਹੀਂ ਹਾਂਜੀ ਵੀਰੇ।
ਠੀਕ ਹੈ, ਅੱਛਾ, ਇਹ ਵੀ ਨਹੀਂ ਉਵੇਂ ਚਲਾਇਆ ਆਪਾਂ? ਠੀਕ ਹੈ।
ਇਹਦਾ ਬਸ ਬਾਹੀ ਤੇ ਚੱਲੇ ਹੋਇਆ ਜੀ ਦੋਨੇ tractor.
ਅੱਛਾ, ਇਹਦੀ ਜਿਹੜੀ ਉੱਪਰ ਪੱਤਰਾ ਜਿਹਾ ਵੈਸੇ ਲਾਇਆ ਹੋਇਆ, ਜਿਹੜੀ ਇਹਦੀ ਸ਼ੋਅ ਅੱਗੋਂ ਉਹ ਹੈ?
ਉਹ ਵੀਰੇ ਮਤਲਬ ਆਪਾਂ ਜਦੋਂ ਲਿਆਂਦਾ ਗਾ, ਲਿਆਉਣ ਸਾਰ ਹੀ ਮੇਰੇ ਛੋਟੇ ਭਰਾ ਨੇ, ਉਹ ਬਾਹਰੋਂ ਆਇਆ ਸੀਗਾ, ਬਸ ਸ਼ੌਂਕੀਆ ਤੌਰ ਤੇ ਬਸ ਲਾਹ ਕੇ ਇਹ ਲਾ ਲਈ।
ਅੱਛਾ।
ਤੇ ਉਹ ਤਾਂ ਲਪੇਟ ਕੇ ਵੀਰੇ ਉਦਾਂ ਹੀ ਮਤਲਬ ਚਾਦਰ ਦੇ ਵਿੱਚ ਰੱਖੀ ਪਈ ਆ।
ਉਹ ਤਾਂ ਫਿਰ
ਉਹਦਾ ਬਿਲਕੁਲ ਸਕ੍ਰੈਚ ਵੀ ਹੈ ਨਹੀਂ ਵੀਰੇ।
ਜਦੋਂ ਲਾਵਾਂਗੇ ਉਦੋਂ ਐਂ ਹੋਊਗੀ ਜਿਵੇਂ ਏਜੰਸੀ ਚੋਂ ਲਿਆਂਦਾ ਹੋਊਗਾ।
ਹਾਂਜੀ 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 ਵੀਰੇ, ਉਹਦਾ ਮਤਲਬ ਟਾਣ ਤੇ ਰੱਖੀ ਵੀ ਆ ਸਾਡੀ ਚਾਦਰ 'ਚ ਲਪੇਟ ਕੇ, ਉਹਦਾ ਬਿਲਕੁਲ ਨਵੀਂ ਪਈ ਆ ਜੀ।
ਅੱਛਾ, ਠੀਕ ਹੈ ਦੋਸਤੋ।
ਤੇ ਹੋਰ ਵੀ ਆਪਣੇ ਜਿਹੜੇ ਪਾਰਟਸ ਇਹਦੇ ਨਾਲ ਮਿਲੇ ਸੀਗੇ ਵੀਰੇ ਸਾਰੇ, ਉਹ ਆਪਣੇ ਕੋਲ ਪਏ ਆ, ਜਿਵੇਂ ਮਗਰਿਆਡਾਂ ਦੇ ਪਾਈਪਾਂ ਵਗੈਰਾ ਲੱਗੀਆਂ ਸੀਗੀਆਂ, ਤੇ ਉਹ ਸਭ ਕੁਝ ਵੀਰੇ ਰੱਖਿਆ ਵਾ ਆਪਣਾ ਸਾਂਭ ਕੇ।
ਅੱਛਾ, ਠੀਕ ਹੈ। ਸੋ ਦੋਸਤੋ, ਫਸਟ ਓਨਰ ਹੈ, ਬਾਈ ਹੋਰਾਂ ਨੇ ਨਵਾਂ ਕਢਾਇਆ ਸੀ, 2012 ਮਾਡਲ ਹੈ। ਟਾਇਰ ਹੁਣ ਤੁਸੀਂ ਦੇਖ ਲਓ, ਇਹ ਵੀ ਸਿੰਪਲ ਵਾਹੀ ਦੇ ਉੱਤੇ ਚੱਲਿਆ ਹੋਇਆ, ਨਾ ਤਾਂ ਤੂੜੀ ਵਾਲੀ ਮਸ਼ੀਨ ਚੱਲੀ ਹੈ ਤੇ ਨਾ ਉਵੇਂ ਜਿਵੇਂ ਟਰਾਲੀਆਂ ਮਗਰ ਟਰਾਲੀਆਂ ਤੇ ਟਰੈਕਟਰ ਜੋੜਦੇ ਆ ਉਸ ਤਰ੍ਹਾਂ ਇਹ ਚੱਲਿਆ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਚਾਲੂ ਹਾਲਤ 'ਚ ਹੈ, ਸਾਫ ਸੁਥਰਾ ਟਰੈਕਟਰ ਹੈ। ਦੂਜੀ ਗੱਲ, ਜਿਹੜਾ ਇਹਦੀ ਸ਼ੋਅ ਹੈ ਉਹ ਬਾਈ ਦੱਸਦੇ ਆ ਵੀ ਅਣਲੱਗ ਹੀ ਪਈ ਹੈ, ਜਿਵੇਂ ਜਦੋਂ ਲਿਆਂਦਾ ਉਦੋਂ ਸ਼ੌਂਕ ਹੀ ਸਾਈਡ ਤੇ ਰੱਖਤੀ ਖੋਲ ਕੇ ਤੇ ਉਹ ਲਪੇਟ ਕੇ ਉਵੇਂ ਰੱਖੀ ਵੀ ਹੈ, ਜਿਵੇਂ ਏਜੰਸੀ ਚੋਂ ਨਿਕਲਦੇ ਟਰੈਕਟਰ ਦੀ ਸ਼ੋਅ ਹੁੰਦੀ ਹੈ ਉਸੇ ਤਰ੍ਹਾਂ ਹੀ ਤੁਹਾਨੂੰ ਉਹ ਮਿਲ ਜਾਣੀ ਹੈ। ਇਹ ਤੁਸੀਂ ਟਰੈਕਟਰ ਦੇਖ ਲਓ, ਸੋਨਾਲੀਕਾ ਦੱਸੋ RX 750। ਸੋ ਇਹ ਉਹ ਟਰੈਕਟਰ, ਤੇ ਇਹ ਤੋਂ ਇਲਾਵਾ ਇੱਕ ਰੋਟਾਵੇਟਰ ਵੀ ਹੈ ਬਾਈ ਕੋਲ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਬਾਈ, ਇਹ ਜਿਹੜਾ ਰੋਟਾਵੇਟਰ ਹੈ ਇਹ ਬਾਅਦ ਚ ਲਵਾਈ ਹੈ ਉੱਤੇ ਟਰਾਲੀ ਜੀ ਜਿਹੜੀ ਇਹਦੇ?
ਕਿਹੜੀ ਵੀਰੇ, ਜਿਵੇਂ ਆ ਉੱਪਰ? ਨਾ ਨਾ ਵੀਰੇ, ਨਾਲ ਹੀ ਲੱਗੀ ਆਈ ਹੈ ਜੀ, ਇਦਾਂ ਹੀ ਸੀਗਾ।
ਹਾਂ ਹਾਂ, ਅੱਛਾ, ਨਾਲ ਹੀ ਲੱਗੀ ਹੈ ਜੀ, ਮਤਲਬ ਇਹ ਮਸ਼ੀਨ ਦਾ ਕੰਮ ਵੀ ਦਿੰਦਾ ਤੇ ਰੋਟਾਵੇਟਰ ਵੀ।
ਹਾਂਜੀ ਹਾਂਜੀ ਵੀਰੇ। ਹਾਂਜੀ, ਫੁੱਲ ਕੰਪਲੀਟ ਹੀ ਆ ਵੀਰੇ। ਹਾਂਜੀ,
ਠੀਕ ਹੈ। ਇਹਦਾ ਕੋਈ, ਠੀਕ ਹੈ, ਕਿਹੜਾ ਮਾਡਲ ਹੋਊਗਾ ਅੰਦਾਜ਼ਾ ਕੋਈ ਹੈ ਧਿਆਨ?
ਇਹ ਵੀ ਵੀਰੇ ਆਪਾਂ ਨਵਾਂ ਹੀ ਲਿਆਂਦਾ ਸੀਗਾ ਮਤਲਬ। ਹਾਂਜੀ, ਵੀਰੇ ਇਹਨੂੰ ਵੀ 2-3 ਸਾਲ ਹੋ ਗਏ ਜੀ ਇਹ।
ਦੋਸਤੋ, ਕਾਰ ਵਾਲਿਆਂ ਦਾ ਹੈ।
ਹਾਂਜੀ,
ਤੇ ਇਹ ਕਿੰਨੇ ਫੁੱਟ ਆ ਬਾਈ? ਇਹ 8 ਫੁੱਟ ਹੈ।
ਇਹ 8 ਫੁੱਟ ਆ ਜੀ।
ਠੀਕ ਹੈ, 8 ਫੁੱਟਾ ਦੋਸਤੋ ਰੋਟਾਵੇਟਰ, ਨਾਲ ਉੱਪਰ ਇਹਦੇ ਉਹ ਜਿਹੜਾ ਨਾਲ ਮਸ਼ੀਨ ਵੀ ਹੈ। ਬਾਕੀ ਤੁਸੀਂ ਗੱਲਬਾਤ ਇਹਦੇ ਸੰਬੰਧੀ ਵੀ ਬਾਈ ਨਾਲ ਕਰ ਲਿਓ।
ਇਹ ਵੀਰੇ ਆਪਣੇ 15-20 ਕਿੱਲੇ ਦੀ ਖੇਤੀ ਆ, ਮਤਲਬ ਉਹ ਇਹਦੇ ਨਹੀਂ ਬੀਜਦੇ ਵਾਹੁੰਦੇ ਸੀਗੇ, ਤੇ ਜ਼ਿਆਦਾ ਕੋਈ ਹੋਰ ਬਾਹਲਾ ਨਹੀਂ ਆ, ਕਿਰਾਏ ਕਰੂਏ ਵਾਲਾ ਕੰਮ ਨਹੀਂ ਕੀਤਾ।
ਅੱਛਾ, ਠੀਕ ਹੈ, ਠੀਕ ਹੈ। ਸੋ ਦੋਸਤੋ, ਇਹ ਵੀ ਫੋਰ ਸੇਲ ਹੈ, ਵਿਕਰੀ ਵਾਸਤੇ। ਕੁਛ ਪਸ਼ੂ ਹੈਗੇ ਆ ਬਾਈ ਕੋਲ ਜਿਹੜੇ ਵੇਚਣੇ ਆ, ਜਿਨ੍ਹਾਂ 'ਚ ਇੱਕ ਝੋਟੀ ਬਹੁਤ ਸੋਹਣੀ ਹੈ, ਇਹਦੇ ਬਾਰੇ ਪਹਿਲਾਂ ਜਾਣਕਾਰੀ ਲੈ ਲਈਏ, ਫਿਰ ਵਹਿੜਾਂ ਵੀ ਤੁਹਾਨੂੰ ਦਿਖਾ ਦਿਆਂਗੇ। ਗੁਰਤੇਜ ਬਾਈ, ਜਿਹੜੀ ਇਹ ਝੋਟੀ ਆਪਾਂ ਵੇਚਣੀ ਹੈ, ਕਿੰਨਵਾਂ ਸੂਆ ਇਹਨੇ ਸੂਣਾ?
ਇਹ ਵੀਰੇ ਪਹਿਲਾ ਸੂਆ ਆ ਗਿਆ ਜੀ।
ਠੀਕ ਹੈ, ਪਹਿਲਾ ਸੂਆ। ਕਿੰਨੀ ਤਰੀਕ ਨੂੰ ਦਿਨ ਪੂਰੇ ਹੋਣਗੇ ਇਹਦੇ?
ਹਾਂਜੀ ਹਾਂਜੀ, ਇਹਦੇ ਵੀਰੇ ਬਸ ਹਫ਼ਤਾ ਖੰਡ ਲੈ ਜੂ, ਦਿਨ ਪੂਰੇ ਹੀ ਆ।
ਇੱਕ ਹਫਤਾ ਹਜੇ ਲੈ ਸਕਦੀ ਹੈ।
ਹਾਂਜੀ ਹਾਂਜੀ ਵੀਰੇ, ਇਹਦੀ ਮਾਂ ਵੀ ਵੀਰੇ ਆਪਣੇ ਕੋਲੇ ਮਤਲਬ ਬਹੁਤ ਸ਼ੌਂਕ ਨਾਲ ਰੱਖੀ, 15-16 ਲੀਟਰ ਦੁੱਧ ਤੇ ਚੱਲਦੀ ਸੀਗੀ ਜੀ।
ਠੀਕ, ਠੀਕ ਹੈ, ਉਹ ਵੇਚਤੀ ਸੀ ਪਹਿਲਾਂ ਫਿਰ।
ਹਾਂਜੀ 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 ਵੀਰੇ, ਉਹ ਵੇਚਤੀ ਸੀਗੀ ਪਹਿਲਾਂ।
ਠੀਕ ਹੈ। ਸੋ ਦੋਸਤੋ ਦੇਖੋ, ਬਿਲਕੁਲ ਕੁੰਡਾ ਛੋਟਾ ਸਿੰਗ ਹੈ, ਬਹੁਤਾ ਨੇੜੇ ਜਾਊਂਗਾ ਤਾਂ ਡਰੂਗੀ ਕਿਉਂਕਿ ਪਹਿਲਣ ਝੋਟੀ ਹੈ।
ਹੂੰ।
ਹਵਾਨਾ ਸੋਹਣਾ ਕੱਢਦੀ ਹੁੰਦੀ, ਥਣਾਂ 'ਚ ਬਿੱਥੀ ਚੰਗੀ ਹੈ।
ਝੋਟੀ ਦੋਸਤੋ ਦੂਜੇ ਪਸ਼ੂਆਂ 'ਚ ਬਾਈ ਨੇ ਲੈ ਹੀ ਜਾਣੀ ਹੈ ਤੇ ਆਪਾਂ ਬੈਕ ਸਾਈਡ ਤੋਂ ਤੁਹਾਨੂੰ ਇਹਦਾ ਹਵਾਨਾ ਦਿਖਾ ਦਿੰਦੇ ਆ। ਵੀਰ ਅੱਗੋਂ ਥੋੜਾ ਘੂਰ ਕੇ ਰੱਖ ਲਓ ਤੇ ਮੈਂ ਜ਼ੂਮ ਕਰ ਲੂੰਗਾ ਮੋਬਾਈਲ ਨੂੰ। ਚੰਗਾ ਹਵਾਨਾ ਦੱਸਦਾ। ਇਹ ਝੋਟੀ ਵਿਕਰੀ ਵਾਸਤੇ ਹੈ, ਜਿਹਨੂੰ ਪਸੰਦ ਆਵੇ। ਪਹਿਲਣ ਝੋਟੀ ਸੂਊਗੀ, ਦਿਨ ਅਜੇ ਇਹਨੇ ਲੈ ਜਾਣੇ ਆ ਸੂਣ। ਸੋ ਹਵਾਨਾ ਸੋਹਣਾ ਦਿਸਦਾ, ਇੱਥੋਂ ਤੁਸੀਂ ਦੇਖ ਹੀ ਲਿਆ। ਗੁਰਤੇਜ ਬਾਈ, ਤਿੰਨ ਆਪਾਂ ਵਹਿੜਾਂ ਵੇਚਣੀਆਂ।
ਹਾਂਜੀ ਵੀਰੇ।
ਇਹਨਾਂ ਚੋਂ ਜੇ ਆਪਾਂ ਪਹਿਲੇ ਨੰਬਰ ਵਾਲੀ ਡੱਬੀ ਵੱਛੀ ਦੀ ਗੱਲ ਕਰੀਏ, ਦੰਦੋਂ ਕਿਵੇਂ ਦੇਖੀ ਇਹ?
ਹਾਂਜੀ ਵੀਰੇ, ਇਹ ਖੀਰੀਆਂ ਹੀ ਆ ਜੀ ਦੋਨੋਂ।
ਠੀਕ ਹੈ, ਪਹਿਲੀਆਂ ਦੋਨੇ ਖੀਰੀਆਂ।
ਹਾਂਜੀ, ਉਹ ਦੂਜੀ ਦੋ ਦੰਦ ਆ ਜੀ।
ਠੀਕ ਹੈ, ਜਿਹੜੀ ਇਹ ਪਹਿਲੇ ਨੰਬਰ ਤੇ ਵੱਛੀ ਹੈ, ਇਹ ਘਰ ਦੀ ਹੋਮ ਬਰੀਡ ਹੈ ਜਾਂ ਖਰੀਦੀ ਹੋਈ ਹੈ?
ਨਾ ਵੀਰੇ, ਹੋਮ ਬਰੀਡ ਹੈ ਜੀ।
ਠੀਕ ਹੈ।
ਤੇ ਹਾਂਜੀ, ਇਹਦੀ ਮਾਂ ਮਤਲਬ ਆਪਣੇ ਕੋਲੇ ਦੂਜੇ ਸੂਏ 30 ਲੀਟਰ ਦੁੱਧ ਦੇ ਰਹੀ ਹੈ ਜੀ।
ਇਸ ਟਾਈਮ ਜਿਹੜੀ ਉਹ ਸਾਹਮਣੇ ਖੜੀ ਉਹ ਹੈ?
ਹਾਂਜੀ, ਹਾਜ਼ਰ ਆ ਵੀਰੇ। ਹਾਂਜੀ ਵੀਰੇ।
ਓਕੇ, ਇਹ ਗੱਭਣ ਹੋਈ ਹੈ ਬਾਈ?
ਹਾਂਜੀ ਵੀਰੇ, ਗੱਭਣ ਹੋਈ ਹੈ ਜੀ। ਇਹ ਆਪਾਂ ਸਪਾਈਕ ਦਾ ਲਵਾਇਆ ਸੀਮਨ 21 ਤਰੀਕ ਨੂੰ।
ਦੋਸਤੋ ਸਿਕਸਡ ਸੀਮਨ ਲੱਗਾ ਸਪਾਈਕ ਬੁੱਲ ਦਾ।
ਕਾਜਲ ਨਾਂ ਵੀਰੇ ਦਾ।
ਅੱਛਾ, ਇਹਦਾ ਨਾਮ ਕਾਜਲ ਰੱਖਿਆ।
ਹਾਂਜੀ।
ਠੀਕ ਹੈ, ਓਕੇ। ਸੋ ਦੋਸਤੋ ਇਹ ਕਾਜਲ ਹੈ। ਤੇ ਅੱਛਾ ਬਾਈ, ਇਹਦੇ ਪਿਓ ਦਾ ਨਾਮ ਪਤਾ ਕਿਹੜੇ ਬੁੱਲ ਦੀ ਹੈ ਜਾਂ ਇਹਦਾ ਨਹੀਂ ਪਤਾ?
ਯਾਰ ਵੀਰੇ, ਇਹ ਤਾਂ ਨਹੀਂ ਪਤਾ ਹੈਗਾ, ਸੌਰੀ।
ਇਹਦਾ ਨਹੀਂ ਪਤਾ, ਜਾਣੀ ਉਹਨੇ ਦੇ ਸਪਾਈਕ ਦਾ ਅੱਗੇ ਲੱਗਾ।
ਹਾਂਜੀ। ਹਾਂਜੀ ਵੀਰੇ, ਉਦੋਂ ਮੈਂ ਬਾਹਰ ਸੀਗਾ, ਮੈਨੂੰ ਨਹੀਂ ਮਤਲਬ ਪਤਾ ਨਹੀਂ ਸੀ ਵੀਰੇ।
ਓਕੇ, ਇਹਦੇ ਨਾਲ ਜਿਹੜੀ ਬਈ ਇਹ ਬਲੈਕ ਰੰਗ ਚ ਵੈੜ ਖੜੀ ਹੈ, ਥੋੜਾ ਕ੍ਰਾਸ ਬਰੀਡ ਆ ਦੋਸਤੋ ਇਹ।
ਹਾਂਜੀ ਵੀਰੇ।
ਇਹਦੇ ਸੀਮਨ ਕਿਹੜਾ ਲੱਗਾ?
ਵੀਰੇ, ਇਹਦੇ ਆਪਾਂ ਲਵਾਇਆ ਜਿੱਗ ਦਾ ਜੀ।
ਠੀਕ ਹੈ।
ਤੇ ਇਹਦੀ ਮਾਂ ਵੀਰੇ ਮੇਰੇ ਆਪਣਾ ਝੋਲਾ ਮੇਰੀ ਮਾਸੀ ਆ, ਉਹਦੇ ਮੁੰਡੇ ਤੋਂ ਲੈ ਕੇ ਆਇਆ ਹੈਗਾ, ਮਾਸੀ ਦੇ ਮੁੰਡੇ ਤੋਂ। ਤੇ ਉਹ ਤਿਲ ਹੋ ਗਈ, ਮਤਲਬ 20-25 ਲੀਟਰ ਵੀਰੇ ਦੇ ਰਹੀ ਆ ਤਿਲ ਵੀ।
ਠੀਕ ਹੈ।
ਤੇ ਉਹ ਚੰਗੇ ਦੁੱਧ ਤੇ ਚੱਲਦੀ ਕਰਕੇ ਫਿਰ ਮੈਂ ਲੈ ਕੇ ਆਇਆ ਵੀਰੇ।
ਅੱਛਾ, ਇਹਦੇ ਸੀਮਨ ਦੀ ਹੈ?
ਹਾਂਜੀ ਵੀਰੇ, ਇਹਦੇ ਜਿੱਗ ਦਾ ਭਰਾ ਹੈਗਾ ਜੀ।
ਇਹ ਸਿਕਸ ਦੀ ਇਹ?
ਹਾਂਜੀ ਵੀਰੇ।
ਇਹਦੇ ਵੀ ਸੇਮ 21 ਤਰੀਕ ਨੂੰ ਇਹਦੇ ਲੱਗਾ?
ਹਾਂਜੀ ਵੀਰੇ।
ਠੀਕ ਹੈ।
ਇਹ ਮਝੇਲੋ ਆ ਵੀਰੇ ਇਹਦਾ ਨਾਂ।
ਇਹਦਾ ਨਾਮ ਮਜੈਲੋ ਦੋਸਤੋ, ਤੇ ਇਹਦੇ ਵੀ 21 ਤਰੀਕ ਨੂੰ ਜੈਗ ਦਾ ਸੈਕਸਰ ਸੀਮਨ ਲੱਗਾ। ਇੱਕੋ ਦਿਨ AI ਹੋਈ ਬਈ ਇਹ ਦੂਜੀ ਸੈਨਕਰੋ ਕੀਤੀ ਸੀਗੀ ਮਤਲਬ?
ਹਾਂਜੀ ਵੀਰੇ।
ਸੇਮ ਡੇ ਤੇ ਹਨਾ?
ਹਾਂਜੀ ਬਾਈ।
ਅੱਛਾ, ਇਹਦੇ ਨਾਲ ਜਿਹੜੀ ਵੱਛੀ ਉਹ ਦੋ ਦੰਦ ਆ ਬਾਈ?
ਹਾਂਜੀ, ਉਹ ਦੋ ਦੰਦ ਆ ਵੀਰੇ।
ਠੀਕ ਹੈ, ਇਹਦੇ ਬੁੱਲ ਕਿਹੜਾ ਯੂਜ਼ ਕੀਤਾ ਸੀ?
ਇਹਦੇ ਵੀਰੇ ਆਪਾਂ ਸਨੋਮੈਨ ਦਾ ਭਰਾ ਜੀ।
ਹੈਗਾ ਸਿੱਕਾ?
ਹਾਂਜੀ ਬਾਈ।
ਦੋਸਤੋ ਸਨੋਮੈਨ ਦਾ ਸੀਮਨ ਲੱਗਾ, ਇਹ ਵੀ ਸਿਕਸ ਹੀ ਹੈ।
ਹਾਂਜੀ ਬਾਈ।
ਸੋ ਦੋਸਤੋ ਇੱਕ ਤਾਂ ਬੇਨਤੀ ਹੈ ਵੀ ਜਿਹਨੇ ਵੱਛੀਆਂ ਖਰੀਦਣੀਆਂ ਉਹ ਇਹਨਾਂ ਦਾ ਸੌਦਾ ਖਾਲੀ ਮੰਨ ਕੇ ਕਰੇ, ਕਿਉਂਕਿ ਟਾਈਮ ਥੋੜਾ ਹੋਇਆ, ਸੀਮਨ ਸਿਕਸੜ ਲੱਗਾ, ਸਿੱਕੇ ਕੋਲ ਆ, ਕੋਈ ਝੂਠ ਵਾਲੀ ਗੱਲ ਨਹੀਂ। ਵੇਟ ਕਰ ਲਿਓ ਜੇ, ਪਰ ਖਰੀਦ ਲਿਓ ਖਾਲੀ ਮੰਨ ਕੇ, ਕਿਉਂਕਿ ਬਿਲਕੁਲ, ਹਾਂ।
ਹਾਂਜੀ, ਉਹ ਤਾਂ ਵੀਰੇ ਕਿਸਮਤ ਆ ਨਾ ਅੱਗੇ। ਹਾਂਜੀ, ਤੇ ਖਾਲੀ ਮੰਨ ਕੇ।
ਤੇ ਦੂਜੀ ਗੱਲ ਇਹ ਹੈ ਵੀ ਮੈਂ ਜੋ ਜਿੰਨਾ ਕੁ ਮੈਂ ਦੇਖ ਸਕਿਆ, ਇਹ ਦੋ ਵੱਛੀਆਂ ਦੇ ਥਣ ਚਾਰ ਚਾਰ ਹੀ ਹੈ, ਇਹਦੇ ਇੱਕ ਛੋਟੀ ਸ਼ਾਖ ਐਕਸਟਰਾ ਹੈਗੀ ਹੈ, ਉਹ ਤੁਸੀਂ ਪਾਸ ਕਰਨੀ ਆ ਕੇ ਤੁਸੀਂ ਦੇਖ ਲੈਣਾ। ਬਾਕੀ ਮੈਂ ਆਪਦੇ ਤੌਰ ਤੇ ਤੁਹਾਨੂੰ ਤਿੰਨ ਵਹਿੜਾਂ, ਇੱਕ ਝੋਟੀ, ਦੋ tractor, ਇੱਕ ਰੋਟਾਵੇਟਰ ਤੇ ਨਾਲ ਇੱਕ ਜਿਹੜੀ ਮੱਕੀ ਵਾਲੀ ਮਸ਼ੀਨ ਹੈ, ਇਹ ਚੀਜ਼ਾਂ ਹੁਣ ਦਿਖਾਤੀਆਂ ਜਿਹੜੀਆਂ ਵਿਕਰੀ ਵਾਸਤੇ ਹੈ। ਇਹਨਾਂ ਤੋਂ ਇਲਾਵਾ ਬਾਈ ਤੋਂ ਪਤਾ ਲੱਗਾ ਵੀ ਇਹਨਾਂ ਕੋਲ ਇੱਕ ਸ਼ਕਤੀਮਾਨ ਦੀ ਸਿੰਗਲ ਰੋ ਵਾਲੀ ਮਸ਼ੀਨ ਵੀ ਹੈਗੀ ਹੈ। ਬਾਈ ਉਹ ਵੀ ਹੈ ਆਪਣੇ ਘਰੇ?
ਹਾਂਜੀ ਵੀਰੇ, ਉਹ ਆਪਣੇ ਚਾਚੇ ਘਰੇ ਲਾਈ ਹੈ ਵੀਰੇ, ਉਹ ਅੰਦਰ ਲਾਈ ਸੀ, ਕੱਢਣੀ ਔਖੀ ਥੋੜੀ, ਤਾਂ ਕਰਕੇ ਫਿਰ ਉਹ ਉੱਥੇ ਨਹੀਂ ਲੈ ਕੇ ਆਏ।
ਅੱਛਾ, ਠੀਕ ਹੈ। ਸ਼ਕਤੀਮਾਨ ਕੰਪਨੀ ਦੀ ਉਹ ਵੀ ਵੇਚ ਦੇਣੀ ਹੈ?
ਹਾਂਜੀ ਬਾਈ, ਸ਼ਕਤੀਮਾਨ ਦੀ ਹੈ ਜੀ। ਹਾਂਜੀ ਬਾਈ।
ਸੋ ਦੋਸਤੋ ਉਹ ਵੀ ਮਸ਼ੀਨ ਬਾਈ ਨੇ ਵੇਚ ਦੇਣੀ ਹੈ, ਜੇ ਕੋਈ ਵੀਰ ਸਿੰਗਲ ਰੋ ਖਰੀਦਣੀ ਚਾਹੁੰਦਾ ਤਾਂ ਵੀ ਕੰਟੈਕਟ ਕਰ ਲਿਓ।
ਚਾਰ ਓਰਿਆਂ ਵਾਲੀ 4x4 ਖਰੀਦਣੀ ਹੈ ਤਾਂ ਵੀ ਸੰਪਰਕ ਕਰ ਲਿਓ। ਰੇਟ ਸਾਰੀਆਂ ਚੀਜ਼ਾਂ ਦੇ ਫੋਨ ਤੇ ਹੈ। ਬਹੁਤਾ ਵੱਡਾ ਕਾਰਨ ਨਹੀਂ ਹੁੰਦਾ ਫੋਨ ਤੇ ਰੇਟ ਰੱਖਣ ਦਾ, ਇੱਕੋ ਹੀ ਰੀਜਨ ਰਹਿੰਦਾ ਹੈ, ਜਦੋਂ ਰੇਟ ਵੀਡੀਓ 'ਚ ਹੁੰਦਾ ਤਾਂ ਬਹੁਤ ਭਰਾ ਉਹ ਐਕਟਿਵ ਹੋ ਜਾਂਦੇ ਆ ਜਿਨ੍ਹਾਂ ਨੂੰ ਰੇਟ ਵੱਧ ਲੱਗਦਾ ਤੇ ਫਿਰ ਉਹ ਕਮੈਂਟ ਕਰਦੇ ਆ। ਜਦੋਂ ਰੇਟ ਫੋਨ ਤੇ ਰੱਖਦੇ ਆ ਫਿਰ ਉਹ ਭਰਾ ਇਤਰਾਜ਼ ਕਰਦੇ ਆ ਜਿਹੜੇ ਕਹਿੰਦੇ ਆ ਵੀ ਰੇਟ ਵੀਡੀਓ 'ਚ ਹੋਣਾ ਚਾਹੀਦਾ। ਅਸੀਂ ਇਸੇ ਦੁਚਿੱਤੀ ਦੇ ਵਿੱਚ ਇਹ ਸੋਚ ਲੈਂਦੇ ਆ ਵੀ ਜਿਹਨੇ ਕੋਈ ਪਸ਼ੂ ਖਰੀਦਣਾ ਜਾਂ ਮਸ਼ੀਨਰੀ ਖਰੀਦਣੀ ਹੈ, ਉਹ ਆਪ ਹੀ ਪਹੁੰਚ ਕਰ ਲੂਗਾ, ਕਿਉਂਕਿ ਸਾਰਾ ਕੁਝ ਵਿਕਦਾ ਹੀ ਹੈ। ਸੋ ਦੋਸਤੋ, ਤੁਸੀਂ ਲੱਖੇ ਪਿੰਡ ਪਹੁੰਚ ਕੇ ਇਹਨਾਂ ਚੋਂ ਕੋਈ ਵੀ ਚੀਜ਼ ਖਰੀਦਣੀ ਚਾਹੁੰਦੇ ਹੋ ਤਾਂ ਖਰੀਦ ਸਕਦੇ ਹੋ। ਨੰਬਰ ਸਕਰੀਨ ਉੱਤੇ ਬਾਈ ਦਾ ਕੰਟੀਨਿਊ ਜਿਹੜਾ ਉਹ ਚੱਲ ਹੀ ਰਿਹਾ। ਧੰਨਵਾਦ।